ਲਾਅ ਆਰਡਰ ਨੂੰ ਲੈ ਕੇ, ਉਹਦੇ ਬਾਰੇ ਥੋੜ੍ਹਾ।
ਡੀਜੀਪੀ ਪੰਜਾਬ ਸਾਹਿਬ ਵੱਲੋਂ ਇੱਕ ਪੂਰੇ ਸਟੇਟ ਦੇ ਵਿੱਚ ਸਟਰੀਟ ਕ੍ਰਾਈਮ ਨੂੰ ਲੈ ਕੇ ਇੱਕ ਸਪੈਸ਼ਲ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਜਿਹੜੇ ਬੇਸਿਕ ਕ੍ਰਾਈਮ ਹੈ, ਜਿਹੜੇ ਲੋਕਾਂ ਨੂੰ ਇਫੈਕਟ ਕਰਦੇ ਆ, ਜਿਵੇਂ ਕਿ ਸਨੈਚਿੰਗ, ਜਿਵੇਂ ਕਿ ਥੈਫਟਸ, ਜਿਵੇਂ ਬਰਗਲਰੀਜ਼ ਜਾਂ ਈਵ ਟੀਜ਼ਿੰਗ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਹੈ, ਇਹਨਾਂ ਤੇ ਅਸੀਂ ਮੇਨ ਆਪਣਾ ਫੋਕਸ ਰੱਖਿਆ ਔਰ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਸਟ੍ਰੈਟਜੀਜ਼ ਹੈ, ਉਹ ਪਲਾਨ ਕੀਤੀਆਂ ਗਈਆਂ ਔਰ ਇਸੇ ਸਟ੍ਰੈਟਜੀ ਨੂੰ ਇਵੈਲੂਏਟ ਕਰਨ ਲਈ ਕਿ ਮੋਹਾਲੀ ਪੁਲਿਸ ਦੀ ਕੀ ਕਾਰਕਰਦਗੀ ਹੈ, ਅੱਜ ਇਹ ਇੱਥੇ ਸਾਰੇ ਜੀਓਜ਼ ਨਾਲ ਇੱਕ ਮੀਟਿੰਗ ਕੀਤੀ ਗਈ।
ਸਰ, ਕਿਸ ਤਰ੍ਹਾਂ ਮੀਟਿੰਗ 'ਚ ਕਿਸ ਤਰ੍ਹਾਂ ਦੇ ਮੁੱਦੇ, ਜਿੱਦਾਂ ਤੁਸੀਂ ਕਿਹਾ ਕ੍ਰਾਈਮ ਨੂੰ ਲੈ ਕੇ, ਹੋਰ ਵੀ ਜਿਹੜੇ ਕ੍ਰਾਈਮ ਨੇ, ਕਿਉਂਕਿ ਬਾਰਡਰ ਏਰੀਆ ਖਾਸ ਤੌਰ ਤੇ, ਤਾਂ ਕਿਸ ਤਰ੍ਹਾਂ ਦਾ ਫੋਕਸ ਜਿਹੜਾ ਹੈਗਾ ਉਹ ਰਿਹਾ ਜਾਂ ਰਹਿਣਾ?
ਉਹ ਸਾਡੇ ਅਲੱਗ-ਅਲੱਗ ਜਿਹੜੇ ਹਿੱਸੇ ਹੈ ਪੰਜਾਬ ਦੇ, ਉਹਨਾਂ ਦੀ ਅਲੱਗ-ਅਲੱਗ ਪ੍ਰੋਬਲਮਸ ਹੈ। If we talk about street crime, rural areas ਦੇ ਵਿੱਚ ਆਪਣੀ ਵੱਖਰੀ ਪ੍ਰੋਬਲਮਸ ਹੈ, ਸ਼ਹਿਰਾਂ ਦੇ ਵਿੱਚ ਵੱਖਰੇ ਕਿਸਮ ਦੀ ਪ੍ਰੋਬਲਮਸ ਹੈ। ਸੋ ਜਿਹੜੇ ਸਾਡੇ ਕੋਲ ਮੈਨ ਪਾਵਰ ਹੈ, ਉਸ ਨੂੰ ਔਗਮੈਂਟ ਕਰਨਾ, ਜਿਹੜੇ ਸਾਡੇ ਰਿਸੋਰਸਸ ਹੈ, ਉਸ ਨੂੰ ਔਗਮੈਂਟ ਕਰਨਾ ਔਰ ਇੱਕ ਇਹੋ ਜਿਹੀ ਪਲੈਨਿੰਗ ਕਰਨੀ ਤਾਂ ਕਿ ਕੋਈ ਕ੍ਰਿਮੀਨਲ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ। ਔਰ ਮੈਨੂੰ ਖੁਸ਼ੀ ਹੈ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜਾ ਰੋਪੜ ਰੇਂਜ ਹੈ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਆ, ਮੋਹਾਲੀ, ਫਤਿਹਗੜ੍ਹ ਸਾਹਿਬ ਔਰ ਰੋਪੜ, ਇਹਨਾਂ ਨੇ ਇੱਕ ਮਹੀਨੇ ਦੇ ਵਿੱਚ 32,665 ਵਹੀਕਲਸ ਦੇ ਚਲਾਨ ਕੀਤੇ ਔਰ 168 ਵਹੀਕਲਸ ਇੰਪਾਊਂਡ ਕੀਤੇ। Now these small things, ये क्राइम की एक जेनेसिस होती है। छोटे छोटे तौर पे जो लोग लॉ को फॉलो नहीं करते, ਉਹਨਾਂ ਦੇ ਖਿਲਾਫ ਇੱਕ ਐਕਸ਼ਨ, ਤਾਂ ਕਿ ਸਖਤ ਚੈਕਿੰਗ ਕੀਤੀ ਜਾਵੇ ਸੜਕਾਂ ਦੇ ਉੱਤੇ। ਸੋ ਇਹ ਸਾਰੀ ਅਸੀਂ ਇੱਕ ਸਟ੍ਰੈਟਜੀ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਊਂਗਾ, ਕ੍ਰਿਮੀਨਲਸ ਦੇ ਖਿਲਾਫ ਕੀ ਸਾਡੀ ਸਟ੍ਰੈਟਜੀ ਹੈ, ਜਿਹੜੇ ਸਾਡੇ ਹੂਲੀਗਨਸ ਹੈ, ਉਹਨਾਂ ਦੇ ਖਿਲਾਫ ਕੀ ਸਟ੍ਰੈਟਜੀ। ਸੋ ਇੱਕ proper plan has been evolved for every district ਔਰ that is being implemented in Punjab. ਇਸੇ ਪਲਾਨ ਦੇ ਤਹਿਤ ਅਸੀਂ ਇੱਕ ਆਪਰੇਸ਼ਨ ਪ੍ਰੋਜੈਕਟ ਸੰਪਰਕ ਵੀ ਸ਼ੁਰੂ ਕੀਤਾ ਹੋਇਆ ਹੈ, ਤਾਂ ਕਿ ਸਾਡੇ ਜਿਹੜੇ ਐਸਐਚਓਜ਼ ਹੈ, ਗਜ਼ਟਿਡ ਆਫਸਰਸ ਹੈ, ਐਸਐਸਪੀਜ਼, ਡੀਆਈਜੀਜ਼, ਸੀਨੀਅਰ ਆਫਸਰਸ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਮੀਟਿੰਗਸ ਕਰਨ, ਉਹਨਾਂ ਤੋਂ ਸੁਜੈਸ਼ਨਸ ਲੈਣ ਔਰ ਉਹਨਾਂ ਦੇ ਦਿੱਤੇ ਸੁਜੈਸ਼ਨਸ ਨੂੰ ਅਸੀਂ ਇੰਪਲੀਮੈਂਟ ਕਰੀਏ, ਤਾਂ ਕਿ ਇਸ ਪੁਲਿਸ ਨੂੰ ਬਿਹਤਰ ਬਣਾ ਸਕੀਏ, ਜਿਹੜਾ ਪੁਲਿਸ ਔਰ ਲੋਕਾਂ ਦੇ ਵਿਚਕਾਰ ਗੈਪ ਹੈ, ਇਸ ਨੂੰ ਘਟਾ ਸਕੀਏ, ਕਿਉਂਕਿ ਬਿਨਾਂ ਲੋਕਾਂ ਦੇ ਸਪੋਰਟ ਦੇ, ਐਕਟਿਵ ਸਪੋਰਟ ਦੇ, ਇਹ ਕ੍ਰਾਈਮ ਤੇ ਕੰਟਰੋਲ ਨਹੀਂ ਪਾਇਆ।
ਸਰ, ਕਿਉਂਕਿ ਕ੍ਰਾਈਮ ਦੀ ਗੱਲ ਕੀਤੀ, ਕਿਉਂਕਿ ਆਪਣਾ ਜ਼ਿਲ੍ਹਾ ਹੱਬ ਹੈ, ਸੋਸਾਇਟੀ ਜਿਹੜੀ ਫਲੈਟਸ, ਕਾਫੀ ਵੱਡੀ ਵੱਡੀ ਸੁਸਾਇਟੀ ਵੀ ਬਣ ਚੁੱਕੀ ਹੈ, ਜਿਹਦਾ ਤੁਸੀਂ ਵੀ ਕਿਹਾ ਲਗਾਤਾਰ ਕਰਦੇ ਹੋ। ਉਹਦੇ ਲਈ ਵੀ ਕੋਈ ਬਣਾਈ ਗਈ ਹੈ ਕਿ ਪਿਛਲੇ ਦਿਨਾਂ ਵੀ ਕਾਫੀ ਵੱਡੇ ਵੱਡੇ ਗੈਂਗਸਟਰ ਪੁਲਿਸ ਵੱਲੋਂ ਕਾਬੂ ਕੀਤੇ ਗਏ, ਖਾਸ ਤੌਰ ਤੇ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰੀਏ?
ਜਿਸ ਤਰ੍ਹਾਂ ਮੈਂ ਦੱਸਿਆ, ਅਰਬਨ ਪੁਲਿਸਿੰਗ ਔਰ ਰੂਰਲ ਪੁਲਿਸਿੰਗ ਇਹ ਦੋ ਵੱਖਰੇ ਕਨਸੈਪਟਸ ਨੇ, ਇਹਨਾਂ ਦੀ ਵੱਖਰੀ ਪ੍ਰੋਬਲਮਸ ਨੇ ਔਰ ਮੈਂ ਜ਼ਿਆਦਾ ਡਾਈਵਲਜ ਨਾ ਕਰਦਾ ਹੋਏ ਇਹ ਦੱਸਾਂਗਾ ਕਿ ਜਿਹੜੇ ਸਾਡੇ ਸਬਰਬਨ ਏਰੀਆਜ਼ ਹੈ, ਜਿਹੜੇ ਸਾਡੇ ਟੈਨੈਂਟ ਵੈਰੀਫਿਕੇਸ਼ਨ ਹੈ, ਜਿਹੜੇ ਸਾਡੇ ਇੱਥੇ ਰੈਜ਼ੀਡੈਂਟਸ ਹੈ ਉਹਨਾਂ ਦੇ ਵੈਰੀਫਿਕੇਸ਼ਨ, ਇਹ ਸਾਰੇ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਉਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਔਰ ਇਸ ਨੂੰ ਚਲਾਇਆ ਜਾ ਰਿਹਾ।
ਮੀਟਿੰਗ ਇੱਥੇ ਕੀਤੀ ਹੈ, ਮੋਹਾਲੀ ਵੱਖ-ਵੱਖ ਏਰੀਏ 'ਚ ਇਸ ਤਰ੍ਹਾਂ ਮੀਟਿੰਗ ਰਹੀ ਹੈ।
ਜੀ, ਇਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਜਾ ਕੇ ਸੀਨੀਅਰ ਆਫਸਰਸ ਨੂੰ, ਜਿਹੜੇ ਸਾਡੇ ਰੇਂਜ ਆਫਸਰਸ ਹੈ, ਉਹ ਮੀਟਿੰਗਸ ਕਰ ਰਹੇ ਨੇ। ਐਸਐਸਪੀ ਸਾਹਿਬਾਨ ਨੇ ਪਲਾਨਸ ਬਣਾਏ ਹੈ ਔਰ ਪਿੱਛੇ ਤੁਸੀਂ ਦੇਖਿਆ ਹੋਵੇਗਾ, ਡੀਜੀ ਸਾਹਿਬ ਵੀ ਫੀਲਡ ਦੇ ਵਿੱਚ ਸੀ, ਮੈਂ ਵੀ ਕਈ ਜ਼ਿਲ੍ਹਿਆਂ 'ਚ ਵਿਜ਼ਿਟ ਕੀਤਾ। ਸੋ ਅਸੀਂ ਜਾ ਕੇ ਇਸ ਦੀ ਇੱਕ ਅਸੈਸਮੈਂਟ ਕਰ ਰਹੇ ਹਾਂ ਕਿ ਕਿਹੜੇ ਜ਼ਿਲ੍ਹੇ 'ਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ੁਕਲਾ ਸਰ, ਤੁਹਾਡੇ ਵੱਲੋਂ ਬਹੁਤ ਸਾਰੇ ਸਟੈਪਸ ਲਏ ਜਾ ਰਹੇ ਨੇ, ਬਹੁਤ ਸਾਰੇ ਤੁਸੀਂ ਪੁਲਿਸ ਫੋਰਸ ਵੀ ਡਿਪਲੋਏ ਕੀਤੀ ਹੈ ਕਿ ਕ੍ਰਾਈਮ ਰੇਟ ਘਟੇ, ਲੇਕਿਨ ਤੁਹਾਨੂੰ ਲੱਗ ਰਿਹਾ ਕਿ ਜਿਸ ਤਰੀਕੇ ਦੀ ਸਿਚੁਏਸ਼ਨ ਆ ਰਹੀਆਂ ਨੇ, ਕ੍ਰਾਈਮ ਰੇਟ ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ? ਸੀਨੀਅਰ ਆਫੀਸਰ ਵੀ ਤੁਸੀਂ ਡਿਊਟੀ ਤੇ ਲਗਾਏ ਨੇ, ਉਹਦੇ ਵਾਸਤੇ ਹੋਰ ਕੀ ਕਰ ਰਹੇ ਹੋ?
ਮੈਮ, ਮੈਂ ਇਹ ਦੱਸਣਾ ਚਾਹਾਂਗਾ ਕਿ crime in Punjab is totally under control. Almost all the major cases have been traced in a record time. ਹੁਣ ਅਸੀਂ ਇਹ ਜਿਹੜਾ ਅੱਜ ਪਲੈਨਿੰਗ ਕਰ ਰਹੇ ਹਾਂ, this is a prevention of crime ਦੇ ਲਈ, ਤਾਂ ਕਿ ਇਹ ਜਿਹੜਾ ਸਟਰੀਟ ਕ੍ਰਾਈਮ ਹੈ, ਜਿਹੜਾ ਛੋਟਾ ਛੋਟਾ ਕ੍ਰਾਈਮ ਹੁੰਦਾ ਹੈ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹੀ ਕ੍ਰਾਈਮ ਕ੍ਰਿਮੀਨਲਸ ਗ੍ਰੈਜੂਏਟ ਕਰ ਜਾਂਦੇ ਨੇ, ਸੋ ਇਹਨੂੰ ਇੱਥੇ ਹੀ ਰੋਕਿਆ ਜਾਵੇ। ਸੋ ਇੱਕ ਤਰਫ ਲੋਕ ਸੰਪਰਕ ਪ੍ਰੋਗਰਾਮ, ਲੋਕਾਂ ਨਾਲ ਤਾਵੁਨ ਕਰਨਾ, ਦੂਸਰੀ ਤਰਫ ਆਪਣੀ ਫੋਰਸ ਨੂੰ ਮੋਟੀਵੇਟ ਕਰਕੇ ਆਪਣੀ ਪ੍ਰੋਪਰ ਪਲੈਨਿੰਗ ਕਰਨੀ, ਉਸ ਦੀ ਪ੍ਰੋਪਰ ਇੰਪਲੀਮੈਂਟੇਸ਼ਨ ਕਰਨੀ ਔਰ ਇਸ ਦੇ ਬਹੁਤ ਚੰਗੇ ਰਿਜ਼ਲਟ ਸਾਮ੍ਹਣੇ ਆਏ।
मेन फोकस था CCTV camera, तो जिस तरह से जानकारी मिल रही है कि मोहाली में भी CCTV camera कई जगह नहीं काम कर रहे हैं, आपको लगता है CCTV camera है मोर ओवर थोड़ा क्राइम्स को मॉनिटर करने में ज़्यादा हेल्प होता है, थोड़ा और फोकस होना चाहिए?
ਨਸ਼ੇ ਨੂੰ ਲੈ ਕੇ।
I totally agree with you. Modern policing में CCTV camera का एक बहुत अहम योगदान है ਔਰ ਕਿਉਂਕਿ ਇਹ ਇੱਕ ਸਾਡਾ ਇਹੋ ਜਿਹੇ ਫੇਜ਼ ਤੋਂ ਅਸੀਂ ਗੁਜ਼ਰ ਰਹੇ ਹਾਂ ਜਦੋਂ ਅਸੀਂ ਕਾਫੀ ਕੈਮਰੇਜ਼ ਲੱਗ ਗਏ ਬਟ ਕਾਫੀ ਕੰਮ ਹੋਣ ਵਾਲਾ ਹੈ ਇਹਦੇ ਵਿੱਚ। So we are also evolving and Mohali police ਵੱਲੋਂ ਵੀ ਇੱਕ modern police control room ਸੈਟਅਪ ਕੀਤਾ ਜਾ ਰਿਹਾ ਹੈ, ਜਿਸ ਦਾ ਸਰਕਾਰ ਵੱਲੋਂ ਮੇਰੇ ਖਿਆਲ 15 ਕਰੋੜ, 15 ਕਰੋੜ ਦੀ ਲਾਗਤ ਨਾਲ ਇੱਕ ਅਲਟਰਾ ਮਾਡਰਨ ਕੰਟਰੋਲ ਰੂਮ ਸਥਾਪਿਤ ਕੀਤਾ ਜਾ ਰਿਹਾ ਹੈ। ਇੱਥੇ ਸਾਰੇ ਸ਼ਹਿਰ ਦੇ ਵਿੱਚ CCTV cameras plan ਕੀਤੇ ਗਏ ਹੈ। ਉਸ ਦਾ ਕੰਮ ਵੀ ਸ਼ੁਰੂ ਹੋ ਗਿਆ ਹੈ ਔਰ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਉਹ ਕੰਪਲੀਟ ਹੋਏਗਾ।
ਸਰ, ਪਿਛਲੇ ਸਮੇਂ
ਸਰ, ਬਾਰਡਰ ਏਰੀਆ ਦੇ ਵਿੱਚ ਲਗਾਤਾਰ ਚੌਂਕੀਆਂ ਦੇ ਉੱਪਰ ਹਮਲੇ ਹੋ ਰਹੇ ਆ, ਤਾਂ ਕਿਵੇਂ ਦੇਖਦੇ ਹੋ, ਕਿਵੇਂ ਪੁਲਿਸ ਉਸ ਨੂੰ ਟੈਕਲ ਕਰੀ, ਬਾਹਰ ਭੇਜ ਕੇ ਲਗਾਤਾਰ ਉਹਨਾਂ ਦੀ ਜ਼ਿੰਮੇਵਾਰੀ ਲੈ ਰਹੀ?
ਦੇਖੋ, ਪੰਜਾਬ ਦੇ ਵਿੱਚ ਇੱਕ ਪੰਜਾਬ ਇੱਕ ਸਰਹੱਦੀ ਸੂਬਾ ਹੈ ਔਰ ਇਸ ਦੀ ਆਪਣੀ ਪ੍ਰੋਬਲਮਸ ਹੈ। ਮੈਂ ਸਿਰਫ ਇੰਨੀ ਕਹਿਣਾ ਚਾਹਾਂਗਾ ਕਿ ਪੰਜਾਬ ਪੁਲਿਸ ਇੱਕ ਬਹੁਤ ਜਾਂਬਾਜ਼ ਫੋਰਸ ਹੈ ਔਰ ਇਹ ਹਰ ਚੈਲੰਜ ਨੂੰ ਕਬੂਲ ਕਰਨ ਲਈ, ਫੇਸ ਕਰਨ ਲਈ ਤਿਆਰ ਹੈ। ਜਿੰਨੇ ਵੀ ਸਾਡੇ ਹਮਲੇ ਹੋਏ ਆ ਹੁਣ ਤੱਕ, almost all of them have been traced and culprits have been arrested. ਬਾਕੀ ਯੈਸ, ਸਾਡੇ ਕੁਝ ਕ੍ਰਿਮੀਨਲਸ ਅਕ੍ਰੋਸ ਦ ਬਾਰਡਰ ਬੈਠੇ ਆ, ਉਹ ਥੋੜਾ ਇੱਕ ਪ੍ਰੋਬਲਮ ਹੈ। ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਔਰ
ਡੀਜੀ ਸਾਹਿਬ ਨੇ ਇੱਕ ਅੱਜ ਹੋਰ ਕਮੇਟੀ ਬਣਾਈ ਗਈ ਹੈ ਫੋਰ ਮੈਂਬਰ ਦੀ, ਜਿਹਦੇ ਵਿੱਚ ਹਿਊਮਨ ਟ੍ਰੈਫਿਕਿੰਗ, ਕਿਉਂਕਿ ਡਿਪੋਰਟ ਹੋ ਕੇ ਆਏ ਪੰਜਾਬ ਦੇ ਵੀ, ਉਹਦੇ ਵਿੱਚ ਨੌਜਵਾਨ ਹੈ। ਅੱਜ ਹੀ ਡੀਜੀਪੀ ਸਾਹਿਬ ਨੇ ਇੱਕ ਹੋਰ ਜਿਹੜੀ ਕਮੇਟੀ ਬਣਾਈ ਹੈ, ਉਹਦੇ ਵਿੱਚ ਹੁਣ ਕਿਸ ਤਰ੍ਹਾਂ ਏਜੰਟਸ ਤੇ ਨਕੇਲ ਕੱਸੀ ਜਾ ਰਹੀ ਹੈ, ਜਿਹੜੇ ਡੰਕੀ ਦੇ ਥਰੂ ਜਿਹੜੇ ਬੱਚੇ ਨੇ, ਜਾਂ ਖਾਸ ਤੌਰ ਤੇ ਜੇ ਦੇਖਿਆ ਗਿਆ ਹੈ ਕਿ ਖਾਸ ਤੌਰ ਤੇ ਜਿਹੜੇ ਛੋਟੇ ਗਰੀਬ ਨੇ, ਫਾਰਮਰਸ ਨੇ, ਉਹਨਾਂ ਨੂੰ ਕਾਫੀ ਟਾਰਗੇਟ ਕੀਤਾ ਜਾਂਦਾ ਹੈ, ਲਾਲਚ ਦਿੱਤਾ ਜਾਂਦਾ ਹੈ। ਉਹਦੇ ਤੇ ਹੁਣ ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਰਹਿਣ ਵਾਲਾ ਹੈ?
ਦੇਖੋ, ਇਹ ਕਿ ਸੋਸ਼ਲ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਐਂਡ ਅਸੀਂ ਲੋਕਾਂ ਨੂੰ ਐਜੂਕੇਟ ਕਰਨ ਲਈ ਵੀ ਕੁਝ ਉਪਰਾਲੇ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਵੀ ਕਰਦੇ ਰਹੇ ਹਾਂ ਕਿ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਜਿਹੜਾ ਇਹ ਡੰਕੀ ਰੂਟ ਜਾਂ ਜਿਹੜੇ ਇਸ ਤਰ੍ਹਾਂ ਦੇ ਫਾਲਸ ਪ੍ਰੋਮਿਸਸ ਕਰਦੇ ਆ, ਉਹਨਾਂ ਦੇ ਝਾਂਸੇ ਦੇ ਵਿੱਚ ਨਾ ਆਉਣ। ਬੰਦੇ ਉਹਨਾਂ ਦੇ ਝਾਂਸੇ 'ਚ ਆ ਜਾਂਦੇ ਆ, ਕੁਝ ਪਹੁੰਚ ਜਾਂਦੇ ਆ, ਉਹ ਸ਼ਾਂਤ ਹੋ ਜਾਂਦੇ ਆ। ਜਿਹੜੇ ਨਹੀਂ ਪਹੁੰਚਦੇ ਆ, ਕੋਈ ਨੁਕਸਾਨ ਹੋ ਜਾਂਦਾ ਹੈ, then complaint comes to us. By the time it's quite late. ਸੋ ਇਹ ਜਿਹੜੇ ਬੰਦੇ ਸਾਡੇ ਹੁਣ ਡਿਪੋਰਟ ਹੋਏ ਆ, ਵਾਪਸ ਆਏ ਆ ਅਮਰੀਕਾ ਤੋਂ, ਸੋ ਅੱਜ ਇੱਕ ਕਮੇਟੀ ਡੀਜੀ ਸਾਹਿਬ ਨੇ ਕਨਸਟੀਟਿਊਟ ਕੀਤੀ ਹੈ ਔਰ ਉਹ ਇਹ ਸਾਰੇ ਕੇਸਿਸ ਦੇ ਤਹਿ ਤੱਕ ਜਾ ਕੇ ਇਹਨਾਂ ਦੇ ਸਾਰੇ ਜਿੰਨੇ ਪਹਿਲੂ ਹੈ, ਉਹ ਉਹਨਾਂ ਸਾਰਿਆਂ ਤੇ ਇਨਵੈਸਟੀਗੇਟ ਕਰੇਗੀ, ਕਿਉਂਕਿ ਹਲੇ ਵੀ ਹੁਣੀ ਆਏ ਆ ਪਰਸੋਂ, ਤੇ ਹੁਣ ਉਹਨਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ ਉਹਨਾਂ ਨਾਲ ਧੱਕਾ ਹੋਇਆ ਔਰ ਜੇ ਕਿਤੇ ਕੋਈ ਕ੍ਰਾਈਮ ਪਾਇਆ ਜਾਏਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਚਲਾਨੀ ਨੂੰ ਲੈ ਕੇ ਕੀ ਹੈ ਕਿ ਲਗਾਤਾਰ ਚਲਾਨੀ ਕੀਤੀਆਂ ਜਾ ਰਹੀਆਂ ਤੇ ਕਮਿਸ਼ਨਰ ਦੇ ਜਿੰਨੇ ਵੀ ਅਧਿਕਾਰੀ ਨੇ, ਉਹਨਾਂ ਨੂੰ ਪਾਰਕਿੰਗ ਵਿੱਚ ਖੜੀਆਂ ਗੱਡੀਆਂ ਦੇ ਚਲਾਨ ਕੱਟੇ ਜਾਂਦੇ ਨੇ, ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਸਾਨੂੰ ਟਾਰਗੇਟ ਦਿੱਤੇ ਗਏ ਨੇ।
ਇਹ ਕੋਈ ਟਾਰਗੇਟ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਡੇ ਚੋਂ ਕਈ ਲੋਕ ਵਿਦੇਸ਼ਾਂ 'ਚ ਗਏ ਹੋਣਗੇ ਤੇ ਇੱਕ ਜਿਹੜਾ ਸਾਡਾ ਮੋਟਰ ਵਹੀਕਲਸ ਐਕਟ ਹੈ, ਉਹਦੇ ਵਿੱਚ ਕੁਝ ਪੈਰਾਮੀਟਰਸ ਦਿੱਤੇ ਗਏ।
ਸੋ ਮੈਂ ਗੁਜ਼ਾਰਿਸ਼ ਕਰਾਂਗਾ ਸਾਰਿਆਂ ਨੂੰ ਕਿ ਜਿਹੜੇ ਮੋਟਰ ਵਹੀਕਲ ਐਕਟ ਦੇ ਪੈਰਾਮੀਟਰਸ, ਜਦੋਂ ਤੁਸੀਂ ਡਰਾਈਵਿੰਗ ਲਾਇਸੈਂਸ ਲੈਂਦੇ ਹੋ, ਉਹ ਸਾਰੇ ਰੂਲਸ ਤੁਹਾਨੂੰ ਸਿਖਾਏ ਜਾਂਦੇ ਆ, ਪੜ੍ਹਾਏ ਜਾਂਦੇ ਆ। ਸੋ ਮੋਟਰ ਵਹੀਕਲਸ ਐਕਟ ਦੇ ਤਹਿਤ ਜੋ ਜੋ ਰਿਕੁਆਇਰਮੈਂਟ ਹੈ, ਉਹ ਜ਼ਰੂਰ ਆਪਣੀ ਗੱਡੀਆਂ 'ਚ ਪੂਰੀ ਕਰਕੇ ਰੱਖੋ ਤਾਂ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਖੇਚਲ ਨਾ
ਸਰ, ਇਹ ਡਿਪੋਰਟ ਵਾਲੇ ਮਾਮਲੇ 'ਚ ਕਿਆ ਕਿਸੇ ਦੇ ਖਿਲਾਫ ਕੋਈ ਇੰਟਰਪੋਲ ਦਾ ਨੋਟਿਸ ਵਗੈਰਾ ਇਸ ਤਰ੍ਹਾਂ ਦਾ ਕੋਈ ਸੰਗਿਆਨ ਦੇ ਵਿੱਚ ਆਇਆ ਹੈ ਜੋ ਪੰਜਾਬ ਪੁਲਿਸ ਨੂੰ
ਨਹੀਂ, it is too early and ਇਸ ਤਰ੍ਹਾਂ ਦਾ ਅਜੇ it will be too premature to comment on this, but a senior committee has been constituted by DGP Sahib and ਜਦੋਂ ਵੀ ਉਹ ਰਿਪੋਰਟ ਆਉਂਦੀ ਹੈ, we'll share with you. Thank you very much.